ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਚੱਲੇ ਆਪਾਂ ਛਪਾਰ ਦੇ ਮੇਲੇ ਤੇ। ਆਪਾਂ ਵੀਡੀਓ ਗੱਡੀ ਵਿੱਚ ਬੈਠ ਕੇ ਸਟਾਰਟ ਕੀਤੀ ਹੈ, ਘਰ ਤੋਂ ਨਹੀਂ ਸਟਾਰਟ ਕੀਤੀ। ਜੇ ਅਸੀਂ ਘਰ ਤੋਂ ਵੀਡੀਓ ਸਟਾਰਟ ਕਰਦੇ ਤਾਂ ਕਾਫੀ ਲੰਬੀ ਹੋ ਜਾਣੀ ਸੀ। ਚਲੋ ਜੀ, ਤੁਹਾਨੂੰ ਵੀ ਮੇਲਾ ਦਿਖਾ ਦਈਏ। ਇਹ ਆ ਗਿਆ ਪਿੰਡ ਮਿੱਠੇਵਾਲ ਜੀ। ਬਹੁਤ ਹੀ ਸੋਹਣੇ ਪਿੰਡ ਨੇ ਇੱਧਰ। ਲਓ ਜੀ, ਆਪਾਂ ਪਹੁੰਚ ਚੁੱਕੇ ਮੇਲੇ ਤੇ ਤੇ ਆਪਾਂ ਹੁਣ ਗੁੱਗਾ ਮਾੜੀ ਤੇ ਟੇਕ ਰਹੇ ਹਾਂ ਮੱਥਾ। ਇਹ ਪੰਜਾਬ ਦਾ ਇਤਿਹਾਸਕ ਪ੍ਰਸਿੱਧ ਮੇਲਾ ਛਪਾਰ ਦਾ। ਇਹ ਇਤਿਹਾਸਕ ਮੇਲਾ ਗਾ। ਬਹੁਤ ਦੁਨੀਆ ਆਉਂਦੀ ਇੱਥੇ ਦੂਰ ਦੂਰ ਤੋਂ। ਬਹੁਤ ਹੀ ਜ਼ਿਆਦਾ ਭਰਦਾ ਮੇਲਾ ਇਹ। ਇੱਕ ਹਫ਼ਤਾ ਚੱਲਦਾ ਇਹ ਮੇਲਾ। ਲਓ ਜੀ, ਹੁਣ ਅਸੀਂ ਇੱਧਰ ਬਾਬੇ ਦੇ ਘੋੜੇ ਨੂੰ ਮੱਥਾ ਟੇਕਣ ਜਾਂਦੇ ਹਾਂ। ਤੇ ਬਾਬਾ ਬੈਠਾ ਘੋੜੇ ਦੇ ਉੱਤੇ, ਗੁੱਗਾ ਪੀਰ। ਲਓ ਜੀ, ਆਪਾਂ ਟੇਕ ਲਿਆ ਮੱਥਾ, ਕਿਉਂਕਿ ਦਿਨ ਰਾਤ ਹਨੇਰੇ ਸਵੇਰੇ ਤੁਰੇ ਫਿਰਦੇ ਹਾਂ ਬਾਹਰ ਅੰਦਰ, ਤੇ ਮੱਥਾ ਟੇਕਣਾ ਵੀ ਜ਼ਰੂਰੀ ਬਣਦਾ।
ਚਲੋ ਜੀ, ਇੱਧਰ ਲੰਗਰ ਚੱਲ ਰਿਹਾ, ਪਰ ਅਸੀਂ ਲੰਗਰ ਨਹੀਂ ਛਕਿਆ ਕਿਉਂਕਿ ਅਸੀਂ ਲੰਗਰ ਖਾਣਾ ਨਹੀਂ ਹੈਗਾ ਸੀ। ਘਰੇ ਛਕ ਕੇ ਆਏ ਤੀ ਪ੍ਰਸਾਦਾ। ਤੇ ਹੁਣ ਇੱਥੇ ਮੱਥਾ ਟੇਕ ਕੇ ਅੱਗੇ ਚੱਲਾਂਗੇ, ਬਣੇ ਰਹੋ ਸਾਡੇ ਨਾਲ। ਨਾਲੇ ਦਿਖਾਉਣੇ ਤੁਹਾਨੂੰ ਮੇਲਾ ਬਾਰੇ ਤੇ ਨਾਲੇ ਜਾਵਾਂਗੇ ਅਸੀਂ ਆਪਣੇ ਮਾਮਾ ਜੀ ਦੇ ਘਰੇ। ਤੁਰਦੇ ਤੁਰਦੇ ਜਾਵਾਂਗੇ। ਤੇ ਪ੍ਰਧਾਨ ਪਾ ਰਿਹਾ ਜੁੱਤੀ। ਜੁੱਤੀ ਅਸੀਂ ਇੱਥੇ ਸਮਾ ਗਏ ਤੀ ਭਾਈ ਨੂੰ, ਜਿੱਥੋਂ ਅਸੀਂ ਪ੍ਰਸਾਦ ਲੈਤਾ ਸੀ। ਲਓ ਜੀ, ਚੰਡੋਲਾਂ ਝੂਟੇ ਲਓ ਸਾਰੇ ਜਾਣੇ। ਐਤਕੀ ਇਕੱਠ ਵੀ ਸੀ, ਗਰਮੀ ਵੀ ਸੀ। ਅੱਗੇ ਅਸੀਂ ਬਿਲਕੁਲ ਇਕੱਠ ਤੋਂ ਬਿਨਾਂ ਜੇ ਆਉਂਦੇ ਹੁੰਦੇ ਮੱਥਾ ਟੇਕਣ। ਗੱਡੀ ਸਾਨੂੰ ਕਾਫੀ ਦੂਰ ਖੜ੍ਹਾਉਣੀ ਪੈ ਗਈ ਬਾਹਰ ਪਾਰਕ 'ਚ, ਇਸ ਕਰਕੇ ਹੁਣ ਮਾਮਾ ਜੀ ਕੇ ਘਰੇ ਸਾਨੂੰ ਤੁਰ ਕੇ ਜਾਣਾ ਪਿਆ ਕਿਉਂਕਿ ਅੱਗੇ ਗੱਡੀ ਨਹੀਂ ਲੰਘਣ ਦਿੰਦੇ ਸੀ। ਪਹਿਲਾਂ ਤਾਂ ਸੋਚਿਆ ਸੀ ਮੁੜ ਚੱਲਦੇ ਹਾਂ, ਫਿਰ ਕਿਹਾ ਵੀ ਨਹੀਂ ਆਏ ਆ ਬਹਾਨੇ ਨਾਲ, ਹੁਣ ਨਹੀਂ ਆਇਆ ਜਾਂਦਾ ਹੈਗਾ, ਵੀ ਚੱਲ ਹੁਣ ਮਿਲ ਚੱਲਦੇ ਹਾਂ। ਬਸ ਫਿਰ ਅਸੀਂ ਮੇਲਾ ਦੇਖਦੇ ਦੇਖਦੇ ਤੁਰੇ ਗਏ। ਬੱਚਿਆਂ ਨੂੰ ਹੀ ਖਰੀਦਣ ਦਾ ਹੁੰਦਾ ਸੀ, ਖਰੀਦਣਾ ਤਾਂ ਕੀ ਸੀ ਮੇਲੇ ਤੋਂ। ਜਦੋਂ ਛੋਟੇ ਬੱਚੇ ਹੁੰਦੇ ਉਦੋਂ ਉਹਨਾਂ ਨੂੰ ਚਾਅ ਹੁੰਦਾ ਖਰੀਦਣ ਦਾ ਚੀਜ਼ਾਂ। ਅਸੀਂ ਬਸ ਇਸ ਤਰ੍ਹਾਂ ਤੁਰੇ ਜਾਂਦੇ ਹਾਂ ਦੇਖਦੇ ਮੇਲੇ, ਭੀੜ ਤੋਂ ਬਚਦੇ ਬਚਾਉਂਦੇ। ਰਸਤੇ ਵਿੱਚ ਜਿੰਨੀ ਵੀ ਆਪਾਂ ਨੂੰ ਮੇਲੇ ਦੀਆਂ ਵੀਡੀਓ ਮਿਲੀਆਂ, ਆਪਾਂ ਉਹ ਵੀ ਕੈਚ ਕਰ ਲਈਆਂ ਜਾਂਦੇ ਜਾਂਦਿਆਂ ਨੇ।
ਮੇਲਾ ਵੀ ਉਦੋਂ ਹੀ ਵਧੀਆ ਲੱਗਦਾ ਜਦੋਂ ਆਪਣਾ ਸਰੀਰ ਠੀਕ ਹੋਵੇ। ਜਦੋਂ ਆਪਣਾ ਸਰੀਰ ਠੀਕ ਨਾ ਹੋਵੇ ਤਾਂ ਮੇਲਾ ਵੀ ਵਧੀਆ ਨਹੀਂ ਲੱਗਦਾ ਹੈਗਾ। ਬਸ ਇੱਕ ਮਜਬੂਰੀ ਬਣ ਜਾਂਦੀ ਆ ਆਉਣ ਜਾਣ ਦੀ। ਸੋਚਦੇ ਹਾਂ ਮੱਥਾ ਟੇਕ ਆਈਏ, ਜਾ ਆਈਏ, ਪਰ ਸਾਤੋਂ ਆ ਹੀ ਨਹੀਂ ਗਿਆ ਹੈਗਾ। ਚਲੋ ਜੀ, ਹੁਣ ਘਰੇ ਮਾਮਾ ਜੀ ਨਾਲ ਕਰਦੇ ਹਾਂ ਗੱਲਾਂ ਬਾਤਾਂ। ਮੈਂ ਬਾਕੀ ਘਰੇ ਨਹੀਂ ਮੈਂਬਰਾਂ ਦੇ ਨੂੰ ਵੀਡੀਓ 'ਚ ਲੈਤਾ, ਕਿਉਂਕਿ ਮੈਂ ਇਹਨਾਂ ਨੂੰ ਦੱਸਿਆ ਨਹੀਂ ਵੀ ਮੈਂ ਬਲੌਗ ਬਣਾਉਣੀ ਆ। ਮੈਂ ਇਸ ਤਰ੍ਹਾਂ ਮਾੜਾ ਜਿਹਾ ਕਲਿੱਪ ਲੈ ਲਿਆ ਸੀ ਯਾਦਗਿਰੀ ਵਾਂਗੂ। ਆ ਮਾਮੇ ਦੀ ਪੋਤੀ ਆ ਅਤੇ ਪ੍ਰਧਾਨ ਸਾਹਿਬ ਅਤੇ ਮਾਮਾ ਜੀ ਗੱਲਾਂ ਕਰਦੇ ਆ, ਕਿਉਂਕਿ ਬਹੁਤ ਪਿਆਰ ਕਰਦੇ ਆ ਮਾਮਾ ਜੀ। ਵੀ ਊਂ ਮੈਂ ਵੈਸੇ ਇਹਨਾਂ ਨੂੰ ਦੱਸਿਆ ਨਹੀਂ ਹੈਗਾ ਮੈਂ ਤੁਹਾਡੀ ਵੀਡੀਓ ਅਪਲੋਡ ਕਰੂੰਗੀ ਇਸ ਤਰ੍ਹਾਂ, ਕਿ ਮਾਮਾ ਜੀ ਤੋਂ ਮੈਨੂੰ ਡਰ ਬਹੁਤ ਲੱਗਦਾ। ਅਤੇ ਨਾ ਆਪਾਂ ਹੋਰ ਬਾਕੀ ਪਰਿਵਾਰ ਨੂੰ ਵੀਡੀਓ 'ਚ ਲੈਤਾ। ਇਹ ਵੀ ਮੈਂ ਇਸ ਤਰ੍ਹਾਂ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਕਲਿੱਪ ਲੈਂਦੇ, ਫੋਟੋ ਖਿੱਚ ਕੇ ਯਾਦਗਿਰੀ ਬਣਾ ਲੈਂਦੇ ਹਾਂ। ਮਾਮਾ ਜੀ ਬਹੁਤ ਖੁਸ਼ ਹੁੰਦੇ ਜਦੋਂ ਅਸੀਂ ਜਾਂਦੇ ਹਾਂ। ਅਤੇ ਮਾਮਾ ਜੀ ਦਾ ਦੋਸਤ ਹੈ ਵੀ ਮਾਮਾ ਜੀ ਦੇ ਨਾਲ ਹੀ ਰਹਿੰਦਾ। ਅਤੇ ਇੱਧਰ ਮੈਂ ਅਤੇ ਮਾਮੀ ਨੇ ਵੀ ਇੱਕ ਫੋਟੋ ਕਰਵਾਈ ਸੀ ਵੀਡੀਓ ਜੀ, ਛੋਟੀ ਜੀ। ਇਹ ਵੀ ਯਾਦਗਿਰੀ ਵਾਸਤੇ ਕਰਵਾਈ ਹੈ। ਵੈਸੇ ਮੈਂ ਮਾਮੀ ਨੂੰ ਵੀ ਨਹੀਂ ਦੱਸਿਆ ਵੀ ਮੈਂ ਇਸ ਤਰ੍ਹਾਂ ਵੀਡੀਓ ਲਾਊਂ ਵਿੱਚ, ਕਿਉਂਕਿ ਜੱਕ ਆਉਂਦੀ ਹੈ ਕਈ ਵਾਰ, ਅਗਲਾ ਨਹੀਂ ਵੀਡੀਓ 'ਚ ਆਉਣਾ ਚਾਹੁੰਦਾ। ਅਸੀਂ ਹੋਰ ਕੁਛ ਨਹੀਂ ਲੈਣਾ ਸੀ, ਫਿਰ ਇੱਥੋਂ ਅਸੀਂ ਸੇਬ ਲੈ ਲਏ ਖਾਣ ਵਾਸਤੇ। ਸੇਬ ਲੈ ਕੇ ਕਟਵਾ ਲਏ ਸੀ ਭਾਈ ਤੋਂ, ਕਿਉਂਕਿ ਸੇਬ ਹੁਣ ਡਾਕਟਰ ਨੇ ਕਿਹਾ ਵੀ ਸੇਬ ਤੂੰ ਖਾ ਸਕਦੀ ਹੈ। ਇਸ ਕਰਕੇ ਅਸੀਂ ਸੇਬ ਲੈ ਲਏ ਦੋ, ਕਟਵਾ ਲਏ ਸੇਬ ਲੈ ਕੇ ਦੋ, ਲਿਫਾਫੇ 'ਚ ਪਵਾ ਲਏ। ਭਾਈ ਸਾਨੂੰ ਪੁੱਛਣ ਲੱਗ ਗਏ ਵੀ ਤੁਸੀਂ ਕਿਹੜੇ ਪਿੰਡੋਂ ਆਏ ਹੋ, ਗੱਲਾਂ ਕਰਨ ਲੱਗ ਗਏ। ਹਰੇਕ ਇਲਾਕੇ 'ਚ ਜਾ ਕੇ ਬੰਦੇ ਦੀ ਪਹਿਚਾਣ ਦਾ ਪਤਾ ਲੱਗ ਜਾਂਦਾ ਵੀ ਇਹ ਕਿੱਧਰੋਂ ਆਏ ਆ, ਪਤਾ ਲੱਗ ਜਾਂਦਾ, ਕਿਉਂਕਿ ਆਪਣੀ ਬੋਲੀ ਅਤੇ ਪਹਿਰਾਵੇ ਦਾ ਫਰਕ ਪੈ ਜਾਂਦਾ। ਭਾਈ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ ਵੀ ਤੁਸੀਂ ਕਿੱਧਰੋਂ ਆਏ ਹੋ।
ਹੁਣ ਅਸੀਂ ਅੱਗੇ ਤੁਰ ਪਏ, ਤੁਹਾਨੂੰ ਦਿਖਾਉਣੇ ਮੇਲਾ। ਦਿਨ ਛਿਪਣ ਵਾਲਾ ਹੋ ਗਿਆ ਸੀ। ਸਾਨੂੰ ਐਂ ਸੀ ਵੀ ਲਾਈਟਾਂ ਪੈਣ ਤੋਂ ਪਹਿਲਾਂ ਪਹਿਲਾਂ ਅਸੀਂ ਘਰੇ ਚਲੇ ਜਾਈਏ, ਕਿਉਂਕਿ ਫਿਰ ਰਸਤੇ ਵਿੱਚ ਜਦੋਂ ਇੱਥੇ ਮੇਲੇ ਤੋਂ ਜਾਂਦੇ ਆ ਲੋਕ, ਬਹੁਤ ਜ਼ਿਆਦਾ ਰਸਤੇ 'ਚ ਵੀ ਰਸ਼ ਹੋ ਜਾਂਦਾ, ਲਾਈਟਾਂ ਪੈਣ ਲੱਗ ਜਾਂਦੀਆਂ ਨੇ। ਸਾਨੂੰ ਥੋੜ੍ਹੀ ਜਿਹੀ ਜਲਦੀ ਸੀ। ਦੇਖੋ, ਸੂਰਜ ਜਮਾਂ ਛਿਪਣ ਵਾਲਾ ਹੋ ਗਿਆ। ਮੇਲੇ ਦੀਆਂ ਰੌਣਕਾਂ ਤੁਸੀਂ ਦੇਖੀ ਜਾਓ, ਬਣੇ ਰਹੋ ਵੀਡੀਓ ਦੇ ਨਾਲ। ਇੱਥੇ ਲੱਕੀ ਡਰਾ ਕੱਢੇ ਜਾ ਰਹੇ ਸੀ, ਬਹੁਤ ਹੀ ਹੱਸਣ ਵਾਲੀਆਂ ਗੱਲਾਂ ਕਰ ਰਹੇ ਸੀ ਉਹ। ਕਹਿੰਦੀ ਡੇਢ ਕਰੋੜ, ਬਸ ਅੱਜ ਦਾ ਦਿਨ ਠਹਿਰ ਜਾਓ, ਕੱਲ੍ਹ ਨੂੰ ਡੇਢ ਕਰੋੜ ਰੁਪਈਏ ਲੈ ਜਾਓ, ਬਸ ਅੱਜ ਦੀ ਰਾਤ ਕੱਟ ਲਓ। ਆਹ ਦੁਕਾਨ ਵਾਲਾ ਭਾਈ ਧਨੌਲੇ ਦਾ ਸੀ, ਧਨੌਲੇ ਦਾ? ਹਾਂ, ਧਨੌਲੇ ਦਾ ਸੀ। ਪ੍ਰਧਾਨ ਸਾਹਿਬ ਨੇ ਪਛਾਣ ਲਿਆ ਇਹਨਾਂ ਨੂੰ। ਅਤੇ ਅੱਗੇ ਇੱਥੇ ਹੈਗਾ ਜੀ ਸਕੂਲ ਛਪਾਰ ਦਾ, ਅਤੇ ਨਾਲ ਹੀ ਇੱਕ ਡੇਰਾ ਹੋਰ ਲੱਗਦਾ ਇੱਥੇ। ਇੱਥੇ ਆ ਕੁੜੀ ਕਰਤੱਬ ਦਿਖਾ ਰਹੀ ਸੀ, ਆਪਾਂ ਇਹਨੂੰ ਪੈਸੇ ਦਿੱਤੇ ਵੀ ਚਲੋ ਵਿਚਾਰੀ ਇੰਨੀ ਉਹ ਕਰਦੀ ਆ। ਗਰੀਬ ਨੂੰ ਦਿੱਤਾ ਕਹਿੰਦੇ ਦਰਗਾਹ 'ਚ ਹਰਾ। ਲਓ ਜੀ, ਹੁਣ ਆਪਾਂ ਅੱਗੇ ਵੱਧਦੇ ਚੱਲਦੇ ਨੇ, ਮੇਲਾ ਦਿਖਾਉਂਦੇ ਜਾਂਦੇ ਹਾਂ ਤੁਹਾਨੂੰ।
ਅਸੀਂ ਤਾਂ ਇੰਜੋਏ ਕਰ ਲਈ, ਸਾਡੇ ਨਾਲ ਆ ਕੇ ਤੁਸੀਂ ਵੀ ਇੰਜੋਏ ਕਰੋ ਮੇਲਾ। ਝੂਲੇ ਬਹੁਤ ਤਰ੍ਹਾਂ ਦੇ ਲੱਗੇ ਹੋਏ ਸੀ, ਝੂਟਣ ਵਾਲੇ, ਨਿੱਕੇ, ਵੱਡੇ, ਛੋਟੇ, ਸਾਰੇ ਝੂਲੇ ਲੱਗੇ ਹੋਏ ਨੇ ਇੱਥੇ। ਇਹ ਆਪਾਂ ਯਾਦਾਂ ਰਹਿ ਜਾਂਦੀਆਂ ਨੇ ਆਪਣੇ ਕੋਲ, ਇਸ ਕਰਕੇ ਆਪਾਂ ਵੀਡੀਓ ਬਣਾ ਲੈਂਦੇ ਹਾਂ। ਇਹ ਵੀ ਯਾਦਾਂ ਦੀ ਪਟਾਰੀ ਹੈ ਇੱਕ, ਆਪਾਂ ਵੀ ਆਪਾਂ ਉੱਥੇ ਗਏ ਸੀ, ਆਪਾਂ ਇਹ ਦੇਖਿਆ ਸੀ ਸਾਰੀਆਂ ਚੀਜ਼ਾਂ। ਯਾਦਗਿਰੀ ਦੇ ਤੌਰ 'ਤੇ ਜਿੱਥੇ ਵੀ ਜਾਂਦੇ ਹਾਂ ਆਪਾਂ ਨੂੰ ਉੱਥੇ ਕੁਛ ਸਿੱਖ ਕੇ ਆਉਣਾ ਚਾਹੀਦਾ ਅਤੇ ਪੱਲੇ ਦੇ ਨਾਲ ਬੰਨ੍ਹ ਕੇ ਲੈ ਕੇ ਆਉਣਾ ਚਾਹੀਦਾ। ਤੁਸੀਂ ਚੰਡੋਲ ਦੇਖ ਹੀ ਲਏ ਹੋਣਗੇ ਵੀ ਮੇਲੇ 'ਚ ਕਿੰਨੇ ਚੰਡੋਲ ਲੱਗੇ ਹੋਏ ਨੇ। ਕਿਹਨੇ ਕਿਹਨੇ ਛਪਾਰ ਦੇ ਮੇਲੇ 'ਤੇ ਝੂਟੇ ਲੈਤੇ ਦੱਸੋ। ਪਰ ਮੈਂ ਆਉਣੀ ਜ਼ਰੂਰ ਆ, ਮੈਂ ਪਰ ਕਿਤੇ ਝੂਟਾ ਨਹੀਂ ਲੈਤਾ, ਮੈਨੂੰ ਬਹੁਤ ਡਰ ਲੱਗਦਾ। ਪਹਿਲਾਂ ਛੋਟੇ ਹੁੰਦੇ ਬੱਚੇ ਤਾਂ ਲੈ ਲੈਂਦੇ ਸੀ ਝੂਟੇ। ਅਤੇ ਇੱਕ ਇੱਥੇ ਮੇਲੇ ਦੀ ਹੈਗੀ ਪਾਥੀ ਮਸ਼ਹੂਰ ਛਪਾਰ ਦੇ ਮੇਲੇ ਦੀ। ਜਿਹੜਾ ਵੀ ਕੋਈ ਇਹ ਮੇਲੇ 'ਤੇ ਆਉਂਦਾ ਪਾਥੀ ਜ਼ਰੂਰ ਲੈ ਕੇ ਜਾਂਦਾ। ਮੇਰਾ ਬੇਟਾ ਵੀ ਅੱਗੇ ਕਹਿ ਦਿੰਦਾ, ਮੰਮੀ ਪਾਥੀਆਂ ਦੋ ਲਿਆਈ ਛਪਾਰ ਦੇ ਮੇਲੇ ਤੋਂ, ਕਿਉਂਕਿ ਬੱਚਿਆਂ ਨੂੰ ਬਹੁਤ ਸ਼ੌਂਕ ਆ ਪਾਥੀਆਂ ਖਾਣ ਦਾ। ਅਤੇ ਮਸ਼ਹੂਰ ਆ ਇੱਥੇ ਪਾਥੀ ਮੇਲੇ ਦੀ। ਅਤੇ ਉੱਥੋਂ ਮੰਗਵਾ ਲੈਂਦੇ, ਫਿਰ ਐ ਨਹੀਂ ਪਤਾ ਘਰੇ ਆਈ ਪਈ ਰਹਿੰਦੀ, ਖਾਂਦੀ ਨਾ ਕੋਈ ਸਿੱਟਣੀ ਪੈਂਦੀ, ਪਰ ਮੰਗਵਾਉਂਦੇ ਜ਼ਰੂਰ। ਅੱਜ ਅਸੀਂ ਪਾਥੀ ਵੀ ਨਹੀਂ ਲੈਤੀ ਵੀ ਖਾਣਾ ਤਾਂ ਹੈ ਨਹੀਂ ਕਿਸੇ ਨੇ ਮਿੱਠਾ, ਵੀ ਕੀ ਕਰਨੇ, ਚਲੋ ਖਾਲੀ ਵਜੋਂ ਸੇਬ ਲੈ ਲਏ ਅਸੀਂ, ਉਹ ਵੀ ਕਟਵਾ ਲਏ ਵੀ ਰਸਤੇ 'ਚ ਗੱਡੀ 'ਚ ਬਹਿ ਕੇ ਖਾ ਲਾਂਗੇ।
ਛਪਾਰ ਦੇ ਮੇਲੇ 'ਚ ਬਸ ਇਹੀ ਚੀਜ਼ ਮਸ਼ਹੂਰ ਆ, ਮੇਲੇ ਦੀ ਪਾਥੀ। ਲਓ ਜੀ, ਆਪਾਂ ਵਾਪਸ ਪਹੁੰਚ ਗਏ, ਆਪਣੀ ਗੱਡੀ ਕੋਲ ਪਹੁੰਚ ਜਾਂਗੇ ਹੁਣ। ਬਿਲਕੁਲ ਬਾਹਰ ਆ ਗਏ ਅਸੀਂ ਮੇਲੇ ਤੋਂ। ਗੱਡੀ ਇੱਧਰ ਪਾਰਕ 'ਚ ਲਾਈ ਹੋਈ ਹੈ ਆਪਣੀ। ਲਓ ਜੀ, ਆਪਾਂ ਬੈਠ ਕੇ ਹੁਣ ਗੱਡੀ 'ਚ, ਗੱਡੀ ਕੱਢਦੇ ਹਾਂ ਮੇਲੇ ਤੋਂ ਬਾਹਰ। ਇਹ ਰਸਤੇ 'ਚ ਦੂਰ ਤੱਕ ਮੇਲਾ ਲੱਗਿਆ ਰਹਿੰਦਾ ਗਾ ਆਉਣ ਜਾਣ ਵਾਲਿਆਂ ਦਾ। ਤੇ ਹੁਣ ਆਪਾਂ ਪਾ ਲਈ ਪਿੰਡ ਨੂੰ ਰਵਾਨਗੀ। ਦੱਸਣਾ ਤੁਹਾਨੂੰ ਮੇਲਾ ਕਿਹੋ ਜਿਹਾ ਲੱਗਿਆ, ਕਿਵੇਂ ਦਾ ਲੱਗਿਆ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਫੁੱਲ ਵਾਚ ਕਰਨਾ, ਵੀਡੀਓ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਕਿੱਪ ਨਾ ਕਰਨਾ ਵੀਡੀਓ ਨੂੰ ਬਿਲਕੁਲ ਹੀ। ਤੇ ਹੁਣ ਆਪਾਂ ਭੀੜ ਚੋਂ ਕੱਢ ਲਈ ਗੱਡੀ। ਅੱਗੇ ਜਾ ਕੇ ਆਪਾਂ ਹੁਣ ਆਪਾਂ ਜਿਹੜਾ ਆਪਣਾ ਮਾਲ ਲੈਤਾ ਉਹਨੂੰ ਖਾਵਾਂਗੇ ਭੀੜ ਤੋਂ ਬਾਹਰ ਆ ਕੇ। ਮੈਂ ਬਿਲਕੁਲ ਥੱਕ ਗਈ ਹੁਣ ਇਸ ਟਾਈਮ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਇਕੱਠ ਬਹੁਤ ਜ਼ਿਆਦਾ ਸੀ, ਹੁਣ ਝੱਲਿਆ ਨਹੀਂ ਜਾਂਦਾ ਹੈਗਾ। ਹੁਣ ਆਪਾਂ ਛਕਾਂਗੇ ਸੇਬ ਗੱਡੀ 'ਚ ਬੈਠ ਕੇ। ਵੀਡੀਓ ਨੂੰ ਫੁੱਲ ਵਾਚ ਕਰਨਾ, ਸਕਿੱਪ ਬਿਲਕੁਲ ਨਹੀਂ ਕਰਨੀ ਵੀਡੀਓ। ਲਓ ਜੀ, ਆ ਆ ਗਏ ਸੇਬ, ਹੁਣ ਤੁਸੀਂ ਵੀ ਖਾਓ ਸੇਬ। ਤੇ ਆਪਾਂ ਵੀ ਖਾਂਦੇ ਹਾਂ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ। ਧੰਨਵਾਦ, thank you, take care.
ਜੋ ਵੀ ਭੈਣ ਭਾਈ ਵੀਡੀਓ ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ ਸਾਰਿਆਂ ਦਾ। ਇੱਕ ਭਾਈ ਨੇ ਵੱਡੇ ਵੱਡੇ ਫਾੜੇ ਕੱਟ ਤੇ, ਖਾਣੇ ਵੀ ਔਖੇ ਲੱਗਦੇ ਆ।